ਬਣੀ ਸੀ, ਉਹਨੇ ਸੰਗਤ ਨਾਲ ਇੱਕ ਵਾਅਦਾ ਕੀਤਾ ਸੀਗਾ ਕਿ ਸਾਡਾ ਜਿਹੜਾ ਦਫ਼ਤਰ ਹੈ ਮੁੱਖ, ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲੇਗਾ, ਕਿਉਂਕਿ ਅਕਾਲੀ ਦਲ ਦੀ ਪੁਰਾਣੀ ਰਵਾਇਤ ਰਹੀ ਹੈ, ਅਕਾਲੀ ਦਲ ਦਾ ਮੁੱਖ ਦਫ਼ਤਰ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੁੰਦਾ ਸੀ। ਤੇ ਅੱਜ ਅਸੀਂ ਪੰਜ ਮੈਂਬਰੀ ਭਰਤੀ ਕਮੇਟੀ ਨੇ ਜੋ ਵਾਅਦਾ ਕੀਤਾ ਸੀਗਾ ਪ੍ਰਧਾਨ ਦੀ ਚੋਣ ਤੋਂ ਪਹਿਲਾਂ ਸੰਗਤ ਦੇ ਨਾਲ, ਉਸ ਨੂੰ ਅਸੀਂ ਅਮਲਦਾਰੀ ਦੇ ਵਿੱਚ ਲਿਆਉਂਦੇ ਹਾਂ। ਜਿਹੜਾ ਮੁੱਖ ਦਫ਼ਤਰ ਜਿਹੜਾ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸਥਾਪਿਤ ਕੀਤਾ। ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਸਨ ਔਰ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਅੱਜ ਸਮਾਪਤੀ ਹੋਈ ਹੈ, ਕੀਰਤਨ ਹੋਇਆ ਔਰ ਬੁਲਾਰਿਆਂ ਨੇ ਆਪਣੇ ਵੱਖਰੇ ਵੱਖਰੇ ਜਿਹੜੇ ਨੇ ਉਹ ਵਿਚਾਰ ਦਿੱਤੇ ਨੇ। ਔਰ 2 ਦਸੰਬਰ ਦਾ ਦਿਨ ਜਿਹੜਾ ਅਸੀਂ ਇਸ ਦਫ਼ਤਰ ਦੇ ਜਿਹੜਾ ਉਦਘਾਟਨ ਵਾਸਤੇ ਇਸ ਲਈ ਚੁਣਿਆ ਕਿਉਂਕਿ 2 ਦਸੰਬਰ ਦਾ ਦਿਨ ਜਿਹੜਾ ਇੱਕ ਇਤਿਹਾਸਕ ਦਿਨ ਹੈ, ਕਿਉਂਕਿ ਇਸ ਦਿਨ ਪਿਛਲੇ ਸਾਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਹੋਇਆ ਸੀ ਔਰ ਉਸ ਹੁਕਮਨਾਮੇ ਦੀ ਵਿਲੱਖਣਤਾ ਇਹ ਸੀ ਕਿ ਜਿਹੜੀ ਆਪਣੇ ਆਪ ਨੂੰ ਪੰਥਕ ਜਮਾਤ ਕਹਾਉਂਦੀ ਹੈ, ਉਹ ਇਸ ਤੋਂ ਮੁਨਕਰ ਹੋਈ, ਇਸ ਨੂੰ ਮੰਨਣ ਤੋਂ ਇਨਕਾਰੀ ਹੋਈ ਔਰ ਭਗੌੜੀ ਹੋਈ। ਤੇ ਉਹ ਇੱਕ ਉਹਨਾਂ ਦੇ ਭਗੌੜੀ ਹੋਣ ਦੇ ਨਾਲ, ਉਹਨਾਂ ਦੇ ਇਸ ਹੁਕਮਨਾਮੇ ਨੂੰ ਦਰਕਨਾਰ ਕਰਨ ਦੇ ਨਾਲ ਇਹ ਜਿਹੜੇ ਦਿਨ ਦੀ ਅਹਿਮੀਅਤ ਜਿਹੜੀ ਹੈ ਉਹ ਹੋਰ ਵੱਧ ਗਈ। ਇਤਿਹਾਸ ਦੇ ਵਿੱਚ ਹੁਕਮਨਾਮੇ ਪਹਿਲੋਂ ਵੀ ਬਹੁਤ ਹੋਏ ਨੇ, ਪਰ ਕਦੇ ਵੀ ਕਿਸੇ ਅਕਾਲੀ ਦਲ ਨੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੁਮਾਇੰਦੇ ਨੇ ਕਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਜਿਹੜਾ ਹੈ ਉਹ ਪਿੱਠ ਦਿਖਾਉਣ ਦਾ ਯਤਨ ਨਹੀਂ ਕੀਤਾ। ਇਹ ਇਤਿਹਾਸ ਦੇ ਵਿੱਚ ਮੈਂ ਸਮਝਦਾ ਪਹਿਲੀ ਵਾਰ ਹੋਇਆ, 400 ਸਾਲ, 450 ਸਾਲ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਉਹ ਪਾਰਟੀ ਜਿਹੜੀ ਹੁਕਮਨਾਮੇ ਤੋਂ ਉਹ ਭਗੌੜੀ ਹੋ ਗਈ ਹੈ। ਤੇ ਉਸ 2 ਦਸੰਬਰ ਨੂੰ ਅਸੀਂ ਜਿਹੜਾ ਹੈ ਇਹ ਦਿਨ ਜਿਹੜਾ ਹੈ ਦਫ਼ਤਰ ਦੇ ਉਦਘਾਟਨ ਲਈ ਇਸ ਕਰਕੇ ਰੱਖਿਆ ਕਿਉਂਕਿ ਇਹ ਇਤਿਹਾਸਕ ਦਿਨ ਹੈ ਔਰ ਇਹ ਦਿਨ ਹਮੇਸ਼ਾ ਜਿਹੜਾ ਹੈ ਸਿੱਖ ਮਨਾਂ ਦੇ ਵਿੱਚ ਯਾਦ ਰਹੇਗਾ।
ਹਾਲੇ ਬੋਲੀ ਜਾਂਦੇ।
ਦੂਜੀ ਗੱਲ ਇਹ ਹੈ ਕਿ ਅੱਜ ਸਾਡੀ ਪਾਰਟੀ ਦੇ ਜਿਹੜੇ ਅਹੁਦੇਦਾਰ ਵੀ ਇੱਥੇ ਪਹੁੰਚੇ ਹੈ, ਲੀਡਰ ਸਾਹਿਬਾਨ ਪਹੁੰਚੇ ਹੈ, ਕਿਉਂਕਿ ਦਿਨ ਅਸੀਂ ਪਹਿਲਾਂ ਮੁਕਰਰ ਕਰ ਚੁੱਕੇ ਸੀ ਤੇ ਅਚਾਨਕ ਹੀ ਜਿਹੜਾ ਪੰਚਾਇਤ ਸਮਿਤੀ ਤੇ ਬਲਾਕ ਸਮਿਤੀ ਦੀਆਂ ਜਿਹੜੀਆਂ ਉਹ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆ ਗਈਆਂ, ਪਰ ਫਿਰ ਵੀ ਸਾਡੀ ਲੀਡਰਸ਼ਿਪ ਜਿਹੜੀ ਹੈ ਉਹ ਚੋਣਾਂ ਦੇ ਵਿੱਚ ਰੁੱਝੀ ਹੋਣ ਦੇ ਬਾਵਜੂਦ ਜਿਹੜੀ ਹੈ ਅੱਜ ਇਸ ਸਮਾਗਮ ਦੇ ਵਿੱਚ ਪਹੁੰਚੀ ਹੈ ਤੇ ਮੈਂ ਸਾਰਿਆਂ ਦਾ ਜਿਹੜਾ ਧੰਨਵਾਦ ਕਰਦਾ। ਇਸ ਦਫ਼ਤਰ ਦੀ ਉਸਾਰੀ ਦੇ ਵਿੱਚ ਜਿੱਥੇ ਸਰਦਾਰ ਪਰਮਿੰਦਰ ਸਿੰਘ ਜੀ ਦੇ ਰਿਸ਼ਤੇਦਾਰ ਨੇ ਢੀਂਡਸਾ ਸਾਹਿਬ ਦੇ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ, ਜਗ੍ਹਾ ਦਿੱਤੀ ਹੈ। ਉੱਥੇ ਹੀ ਸਰਦਾਰ ਬਾਬਾ ਸੱਜਣ ਸਿੰਘ ਜੀ ਯੂਕੇ ਤੋਂ ਨੇ ਤੇ ਉਹਨਾਂ ਨੇ ਬਹੁਤ ਵੱਡੀ ਮਦਦ ਕੀਤੀ, USA ਦੇ ਵਿੱਚ ਨੇ, ਉਹਨਾਂ ਨੇ ਬਹੁਤ ਵੱਡੀ ਮਦਦ ਕੀਤੀ ਹੈ। ਸਰਦਾਰ ਰਘਬੀਰ ਸਿੰਘ ਜੀ ਰਾਜਾ ਸਾਂਸੀ ਹੈ ਔਰ ਸਰਦਾਰ ਬਲਵਿੰਦਰ ਸਿੰਘ ਜੀ ਜੌੜਾ ਸਿੰਘਾ ਤੇ ਇਹਦੇ ਨਾਲ ਹੀ ਸਰਦਾਰ ਕੁਲਜੀਤ ਸਿੰਘ ਨੇ, ਇਹਨਾਂ ਸਾਰਿਆਂ ਨੇ ਜਿਹੜਾ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਸਰਦਾਰ ਭੁਪਿੰਦਰ ਸਿੰਘ ਨੇ, ਇਹਨਾਂ ਨੇ ਸਾਰਿਆਂ ਨੇ ਬਹੁਤ ਵੱਡਾ ਜਿਹੜਾ ਸਹਿਯੋਗ ਦਿੱਤਾ ਤੇ ਇਹ ਦਫ਼ਤਰ ਜਿਹੜਾ ਹੈ ਉਹ ਤਿਆਰ ਹੋਇਆ। ਦੋ ਮੰਜ਼ਲਾਂ ਜਿਹੜੀਆਂ ਤਿਆਰ ਹੋ ਚੁੱਕੀਆਂ, ਤੀਜੀ ਮੰਜ਼ਿਲ ਵੀ ਜਿਹੜੀ ਹੈ ਤਿਆਰ ਹੋ ਜਾਣੀ ਹੈ।
ਥੋੜ੍ਹਾ ਜਿਹਾ ਕਰੇ ਫੋਟੋ।
ਪ੍ਰੋਪਰ ਜਿਹੜਾ ਸਾਡਾ ਦਫ਼ਤਰ ਇਸ ਸਥਾਨ ਤੋਂ ਜਿਹੜਾ ਹੈ ਉਹ ਚੱਲੇਗਾ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੀਆਂ ਗਤੀਵਿਧੀਆਂ ਨੂੰ ਹੋਰ ਤੇਜ਼ ਕਰਨ ਜਾ ਰਹੇ ਹਾਂ ਤਾਂ ਕਿ ਅਸੀਂ ਜਿਹੜਾ ਹੈ ਪੰਜਾਬ ਔਰ ਪੰਥ ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਅਸੀਂ ਜਿਹੜਾ ਹੈ ਉਹ ਸਿੱਖ ਸੰਗਤ ਤੇ ਪਬਲਿਕ ਦੇ ਵਿੱਚ ਲੈ ਕੇ ਜਾ ਸਕੀਏ।
ਸਿੰਘ ਸਾਹਿਬ ਜੀ, ਅੱਜ 2 ਦਸੰਬਰ ਹੈ, ਜਿਵੇਂ ਤੁਸੀਂ ਇਤਿਹਾਸਿਕ ਦਿਨ ਕਿਹਾ, ਤੁਸੀਂ ਮੰਨ
ਜਦੋਂ ਮੇਰੇ ਨਾਲ ਧੱਕਾ ਸਭ ਤੋਂ ਪਹਿਲਾਂ ਕੀਤਾ ਸੀ ਇਹਨਾਂ ਨੇ, ਤੇ ਉਦੋਂ jathedar giani raghbir singh ji Akal Takht Sahib ਦੇ ਜਥੇਦਾਰ ਸੀ। ਉਹ ਭਾਵੇਂ ਨਹੀਂ ਬੋਲੇ ਮੇਰੇ ਹੱਕ 'ਚ, ਪਰ ਮੇਰਾ ਇਮਾਨ ਕਹਿੰਦਾ ਕਿ ਮੈਨੂੰ ਬੋਲਣਾ ਚਾਹੀਦਾ। ਉਹਨਾਂ ਨਾਲ ਧੱਕਾ ਹੋਇਆ, ਉਹਨਾਂ ਨੂੰ ਜ਼ਬਰੀ ਛੁੱਟੀ ਦੇ ਉੱਤੇ ਭੇਜਿਆ ਗਿਆ। ਇਹ ਉਹਨਾਂ ਨੂੰ ਇੱਕ ਕਿਸਮ ਦੀ ਸਜ਼ਾ ਦਿੱਤੀ ਹੈ 2 ਦਸੰਬਰ ਦੀ। ਗਿਆਨੀ ਸੁਲਤਾਨ ਸਿੰਘ ਜੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਿੰਘ ਸੀ, ਉਹਨਾਂ ਨੂੰ ਤਬਦੀਲ ਕੀਤਾ, ਫਿਰ ਉਹਨਾਂ ਨੂੰ ਛੁੱਟੀ ਦਿੱਤੀ ਹੈ, ਤੇ ਇਹ ਵੀ ਇੱਕ ਕਿਸਮ ਦੀ ਜਿਹੜੀ ਹੈ ਉਹ ਸਜ਼ਾ ਹੈ। ਮੈਂ ਆਪ ਜੀ ਨੂੰ ਦੱਸ ਦਿਆਂ ਕਿ ਇਹਨਾਂ ਦੋਨੇ ਸਿੰਘ ਸਾਹਿਬਾਨਾਂ ਨੇ ਛੁੱਟੀ ਜਿਹੜੀ ਹੈ ਉਹ ਮੰਗੀ ਨਹੀਂ ਹੈ, ਇਹਨਾਂ ਨੂੰ ਛੁੱਟੀ ਦਿੱਤੀ ਗਈ ਹੈ, ਜ਼ਬਰੀ ਛੁੱਟੀ ਦੇ ਉੱਤੇ ਭੇਜਿਆ ਗਿਆ ਔਰ ਸਜ਼ਾ ਦਿੱਤੀ ਗਈ ਹੈ, ਔਰ ਸਜ਼ਾ ਦਾ ਜਿਹੜਾ ਮੁੱਖ ਕਾਰਨ ਹੈ ਉਹ 2 ਦਸੰਬਰ ਹੈ। ਔਰ ਇਹ ਇੱਕ ਸਾਡੀ ਮਰਿਆਦਾ ਹੈ, ਉਹ ਲਿਖਿਆ ਵੀ ਹੈ। ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਹੈ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਛਾਪਦੀ ਹੈ, ਉਹਦੇ ਵਿੱਚ ਲਿਖਿਆ ਵੀ ਹੈ ਕਿ ਜਦੋਂ ਪੰਜ ਪਿਆਰੇ ਸਾਹਿਬਾਨ ਜਿਹੜੇ ਹੈ ਉਹ ਤਨਖਾਹ ਕਿਸੇ ਨੂੰ ਲਾਉਂਦੇ ਆ, ਤੇ ਪੰਜ ਪਿਆਰੇ ਸਾਹਿਬਾਨ ਨੂੰ ਜਿਹਨੂੰ ਤਨਖਾਹ ਲਾਈ ਜਾ ਰਹੀ ਹੈ ਉਹਦੇ ਪ੍ਰਤੀ ਮਨ ਦੇ ਵਿੱਚ ਈਰਖਾ ਭਾਵ ਨਹੀਂ ਰੱਖਣਾ ਚਾਹੀਦਾ, ਤੇ ਜਿਹੜੇ ਸਜ਼ਾ ਤਨਖਾਹ ਲਵਾ ਰਹੇ ਆ ਉਹਨਾਂ ਦੇ ਮਨ ਦੇ ਵਿੱਚ ਵੀ ਈਰਖਾ ਭਾਵ ਜਿਹੜਾ ਹੈ ਉਹ ਨਹੀਂ ਹੋਣਾ ਚਾਹੀਦਾ। ਮੈਂ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਗੱਲ ਆਪ ਜੀ ਨੂੰ ਕਹਿਣਾ ਚਾਹੁੰਦਾ ਹਾਂ ਕਿ ਪੰਜ ਸਿੰਘ ਸਾਹਿਬਾਨ ਜਿਹੜੇ ਸੀ, ਖਾਸ ਤੌਰ ਤੇ ਮੈਂ ਆਪਣੀ ਤਾਂ ਗਰੰਟੀ ਉਹ ਦੇ ਦਿੰਦਾ ਹਾਂ ਕਿ ਸਾਡੇ ਮਨ ਦੇ ਵਿੱਚ ਸਾਹਮਣੇ ਬੈਠੀ ਜਿਹੜੀ ਲੀਡਰਸ਼ਿਪ ਸੀ, ਜਿਹੜੀ ਉਸ ਵੇਲੇ ਪੇਸ਼ ਹੋਈ ਸੀ, ਉਹਨਾਂ ਦੇ ਪ੍ਰਤੀ ਮਨ ਦੇ ਵਿੱਚ ਕੋਈ ਈਰਖਾ ਭਾਵ ਨਹੀਂ ਸੀ, ਸਗੋਂ ਤਰਸ ਦੀ ਭਾਵਨਾ ਸੀ ਕਿ ਇਹ ਆਏ ਨੇ ਅਕਾਲ ਤਖਤ ਸਾਹਿਬ ਤੇ। ਲੇਕਿਨ ਇਹਨਾਂ ਨੇ ਜਿਹੜਾ ਬਦਲਾਖੋਰੀ ਦੀ ਭਾਵਨਾ ਜਿਹੜੀ ਹੈ ਤਹਿਤ ਕਾਰਵਾਈ ਕੀਤੀ ਹੈ। ਤੁਸੀਂ ਦੇਖੋ ਕਿ ਅੱਜ ਸਰਕਾਰ ਨੂੰ ਇਹ ਧਿਰ ਭਿੰਡ ਰਹੀ ਹੈ, ਭੰਡ ਰਹੀ ਹੈ ਕਿ ਸਾਡੇ ਤੇ ਬਦਲਾ ਤਹਿਤ ਕਾਰਵਾਈਆਂ ਹੋ ਰਹੀਆਂ, ਬਦਲਾਖੋਰੀ ਸਾਡੇ ਨਾਲ ਹੋ ਰਹੀ ਹੈ, ਬਦਲਾਖੋਰੀ ਤਹਿਤ ਪਰਚੇ ਦਰਜ ਕੀਤੇ ਜਾ ਰਹੇ ਹੈ, ਤੇ ਇਹ ਕਿੱਥੇ ਜਵਾਬ ਦੇਣਗੇ? ਇਹਨਾਂ ਨੇ ਤਾਂ ਸਿੰਘ ਸਾਹਿਬਾਨ ਪੰਜ ਪਿਆਰਿਆਂ ਦੇ ਨਾਲ ਹੀ ਬਦਲਾਖੋਰੀ ਕੀਤੀ ਹੈ। ਇਹ ਇੱਕ ਕਿਸਮ ਦਾ ਸਿੱਖ ਮਰਿਆਦਾ ਦਾ ਵੀ ਇਹਨਾਂ ਨੇ ਉਲੰਘਣ ਕੀਤਾ, ਘਾਣ ਕੀਤਾ।
ਗਿਆਨੀ ਹਰਪ੍ਰੀਤ ਸਿੰਘ,
ਪਰ ਤਿੰਨਾਂ ਦੇ ਨਾਲ ਛੇੜਾਖਾਨੀ ਹੋਈ ਆ, ਜਿਹੜੇ ਦੋ ਸਿੰਘ ਸਾਹਿਬਾਨ ਹੋਰ ਵੀ ਸੀ ਉਹਨਾਂ ਨੂੰ ਕੁਝ ਨਹੀਂ ਉਹਨਾਂ ਨੇ ਕਿਹਾ, ਉਹਨਾਂ ਦੇ ਉੱਤੇ ਕੋਈ ਇਹੋ ਜਿਹੀ ਕਿਰਦਾਰ ਕੁਸ਼ੀ ਨਹੀਂ ਹੋਈ ਕੋਈ
ਅੱਜ ਤੱਕ ਕੁਝ ਨਹੀਂ ਹੋਇਆ, ਲੇਕਿਨ ਭਵਿੱਖ ਦੇ ਵਿੱਚ ਕੁਝ ਨਹੀਂ ਕਹਿ ਸਕਦੇ।
ਨਹੀਂ। ਪਰ ਜੇ ਸਾਲ ਬੀਤ ਗਿਆ, ਸਾਲ ਤੁਹਾਡੇ ਤੇ,
ਨੂੰ ਤੇ ਵੀ ਸਾਲ ਬਾਅਦ ਕਾਰਵਾਈ ਕੀਤੀ ਹੈ, ਗਿਆਨੀ ਸੁਲਤਾਨ ਸਿੰਘ ਜੀ ਤੇ ਵੀ ਸਾਲ ਬਾਅਦ ਕਾਰਵਾਈ ਕੀਤੀ ਹੈ।
ਪਰ ਗਿਆਨੀ ਸੁਲਤਾਨ ਸਿੰਘ ਨੇ ਜਿਹੜਾ ਵੀਜ਼ਾ ਲਵਾਇਆ R1 visa, ਉਹਦਾ ਤੇ ਸਾਲ ਦਾ ਪ੍ਰੋਸੈਸ ਹੈਗਾ ਜੀ, ਇੱਕ ਦਿਨ ਚ ਤੇ ਵੀਜ਼ਾ ਲੱਗ ਨਹੀਂ ਜਾਂਦਾ ਉਹ। ਇਹਦਾ ਮਤਲਬ ਕਿ ਉਹਨਾਂ ਨੇ ਸਾਲ ਪਹਿਲਾਂ ਲੱਗੇ ਨੇ ਵੀਜ਼ਾ ਲੈਣ ਦੇ ਲਈ।
ਉਹ ਵੀਜ਼ਾ ਮੈਂ ਜਾਣਦਾ 15 ਦਿਨਾਂ ਦੇ ਵਿੱਚ ਵੀ ਲੱਗ ਜਾਂਦਾ। ਬਾਕੀ ਗਿਆਨੀ ਸੁਲਤਾਨ ਸਿੰਘ ਜੀ ਦੀ ਤਬਦੀਲੀ ਮੁਕਤਸਰ ਸਾਹਿਬ ਕੀਤੀ ਹੈ।
ਪਰ ਜਿਨ੍ਹਾਂ ਨੇ ਲਵਾਇਆ ਉਹ ਤੇ ਵੀਡੀਓ ਜਾਰੀ ਕਰਕੇ ਕਹਿੰਦੇ ਨੇ ਕਿ ਆਪਾਂ 2 ਦਸੰਬਰ ਤੋਂ ਹੀ ਇਹਨਾਂ ਦੇ ਵੀਜ਼ੇ ਦੀ ਪ੍ਰੋਸੈਸ ਸ਼ੁਰੂ ਕਰ ਦਿੱਤਾ ਸੀ, ਸੋਸ਼ਲ ਮੀਡੀਆ ਤੇ ਜਾਰੀ
ਚਲੋ ਚੰਗੀ ਗੱਲ ਹੈ, ਉਹਨਾਂ ਨੇ ਮਤਲਬ ਚਲੋ ਵੈਸੇ ਬੁਲਾਉਣ ਵਾਸਤੇ ਕਰਤੀ, ਵੀਜ਼ਾ ਦਵਾਉਣਾ ਕਿਸੇ ਨੂੰ ਮਾੜੀ ਗੱਲ ਥੋੜੀ ਹੈ।
ਨਹੀਂ, ਉਹ ਤੇ ਨੌਕਰੀ ਵਾਲਾ ਵੀਜ਼ਾ ਨਾ ਜੀ।
ਕਿਸੇ ਗ੍ਰੰਥੀ ਨੂੰ, ਕਿਸੇ ਪ੍ਰਚਾਰਕ ਨੂੰ, ਹਰਿਮੰਦਰ ਸਾਹਿਬ ਦੇ ਬਹੁਤ ਸਾਰੇ ਰਾਗੀ ਸਿੰਘ ਹੈ ਜਿਨ੍ਹਾਂ ਕੋਲੇ R1 ਵੀਜ਼ੇ ਨੇ ਜੀ।
ਪਰ
ਇਸ ਕਰਕੇ ਉਹ ਜਿਹੜੀ ਧਿਰ ਨੇ ਵੀਜ਼ਾ ਉਹਨਾਂ ਨੂੰ ਦਿੱਤਾ, ਉਹ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਕਿ ਉਹਨਾਂ ਨੇ ਉਹਨਾਂ ਨੂੰ ਵੀਜ਼ਾ ਦਵਾਇਆ।
ਸਿੰਘ ਸਾਹਿਬ, ਅਕਾਲੀ ਦਲ ਜਿਹੜਾ ਅਕਾਲੀ ਦਲ ਪੁਨਰ ਸੁਰਜੀਤ ਆ, ਉਹ ਪੰਜਾਬ ਤੇ ਪੰਥ ਦੇ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਹੈਗਾ ਉਹ ਪੋਲਿਟਿਕਸ ਕਰੇਗਾ?
ਇਸ ਵਕਤ ਜਿਹੜਾ ਮੁੱਦਾ ਜਿਹੜਾ ਮੁੱਖ ਹੈ ਨਾ ਜੀ, ਉਹ ਹੈ ਗੈਂਗਸਟਰਵਾਦ, ਜਿਹਨੂੰ ਸਿਆਸੀ ਪਾਰਟੀਆਂ ਸਰਪ੍ਰਸਤੀ ਦੇ ਰਹੀਆਂ।
ਪਾਲ ਰਹੀਆਂ। ਦੂਜਾ ਮੁੱਦਾ ਹੈ ਡਰੱਗ, ਜਿਹਦਾ ਪ੍ਰਕੋਪ ਜਿਹੜਾ ਘਰ ਘਰ ਦੇ ਵਿੱਚ ਹੀ ਜਿਹੜਾ ਹੈ ਉਹ ਪਸਰ ਰਿਹਾ ਹੈਗਾ। ਗੈਂਗਸਟਰਵਾਦ ਨੇ ਪੰਜਾਬ ਦਾ ਕਚੂਮਰ ਕੱਢ ਕੇ ਰੱਖ ਦਿੱਤਾ। ਕੱਲ ਵੀ ਮੈਨੂੰ ਪਤਾ ਲੱਗਿਆ ਸ਼ਾਇਦ ਤਰਨ ਤਾਰਨ ਦੇ ਵਿੱਚ ਕਿਸੇ ਨੂੰ ਗੋਲੀ ਮਾਰੀ ਗਈ ਹੈ ਜੀ। ਆ ਸਾਡੇ ਜਸਵੀਰ ਸਿੰਘ ਘੁੰਮਣ ਖੜੇ ਨੇ, ਇਹਨਾਂ ਦੇ ਇਹ ਰਿਸ਼ਤੇਦਾਰ ਜਿਹੜਾ ਭਤੀਜਾ ਹੈ ਉਹਨੂੰ ਵੀ ਜਿਹੜੀ ਹੈ ਗੋਲੀ ਮਾਰੀ ਗਈ ਹੈ ਜੀ। ਅੱਜ ਹਾਲਾਤ ਇਹ ਬਣ ਗਏ ਨੇ ਕਿ ਬੰਦਾ ਘਰੋਂ ਨਿਕਲਦਾ ਹੈਗਾ, ਲੇਕਿਨ ਇਹ ਪਤਾ ਨਹੀਂ ਕਿ ਸ਼ਾਮ ਨੂੰ ਵਾਪਸ ਆਏਗਾ ਕਿ ਨਹੀਂ ਆਏਗਾ। ਜੇ ਕੋਈ ਜ਼ਮੀਨ ਵੇਚਦਾ ਹੈ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ, ਜੇ ਕੋਈ ਖਰੀਦਦਾ ਤੇ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ, ਨਹੀਂ ਗੋਲੀ ਮਾਰੀ ਜਾਂਦੀ ਹੈ।
ਸਿੰਘ ਸਾਹਿਬ, ਜਿਹੜਾ ਇੱਕ ਮਿੰਟ ਜੀ।
ਇਹ ਪੈਦਾ ਕਿੰਨੇ ਕੀਤੇ ਸਿੰਘ ਸਾਹਿਬ?
ਹਾਂਜੀ, ਇਹ ਪਿਛਲੀਆਂ ਜਿਹੜੀਆਂ ਸਰਕਾਰਾਂ ਰਹੀਆਂ ਉਹਨਾਂ ਨੇ ਕਿਸੇ ਨੇ ਪੈਦਾ ਕੀਤੇ, ਕਿਸੇ ਨੇ ਪਾਲੇ, ਕਿਸੇ ਨੇ ਸਰਪ੍ਰਸਤੀ ਦਿੱਤੀ, ਅੱਜ ਉਹ ਮਤਲਬ ਇੱਕ ਵੱਡੇ ਦਰਖਤ ਬਣ ਗਏ।
ਇਹ ਕਿੰਨੇ ਪੈਦਾ ਕੀਤੇ?
ਚਲੋ ਸਿੰਘ ਸਾਹਿਬ, ਜਿਹੜੇ ਤੁਸੀਂ ਉਹ ਰਿਟਾਇਰਮੈਂਟ ਸਾਰੇ ਨਾਲ ਰੱਖੇ ਨੇ, ਕੋਈ ਅਗਾਂਹ ਨੌਜਵਾਨ ਆਗੂ ਵੀ ਲੈ ਕੇ ਆਓਗੇ ਕਿ ਨਹੀਂ ਲੈ ਕੇ?
ਮੈਂ ਕਿਹਾ ਜੀ ਬਿਲਕੁਲ ਬਿਲਕੁਲ, ਮੈਂ ਅੱਜ ਬੋਲਿਆ ਵੀ ਹਾਂ ਕਿ ਜਿਹੜੀ ਸਾਡੀ ਲੀਡਰਸ਼ਿਪ ਹੈ ਇਹ ਘੱਟੋ ਘੱਟ 40-45% ਨੌਜਵਾਨਾਂ ਨੂੰ ਸਪੇਸ ਦੇਵੇ ਔਰ ਨੌਜਵਾਨ ਜੁੜਨ।
ਹਾਂਜੀ ਹਾਂਜੀ ਹਾਂਜੀ।
ਜਥੇਦਾਰ
ਪ੍ਰਧਾਨ ਜੀ,
ਸਿੰਘ ਸਾਹਿਬ, ਜਿਹੜੇ ਜੇਲ੍ਹਾਂ 'ਚ ਸਿੱਖ ਬੰਦ ਨੇ, ਉਹਨਾਂ ਦੀ ਰਿਹਾਈ
ਸਾਹਿਬ,
ਅਕਾਲੀ ਹਿਤੈਸ਼ੀ ਮੰਗ ਕਰਦੇ ਆ,
ਵਾਸਤੇ ਕੀ ਕੀਤਾ ਜਾਏਗਾ?
ਹਾਂਜੀ,
ਬੰਦੀ ਸਿੱਖਾਂ ਦੀ ਰਿਹਾਈ ਲਈ ਕੀ ਕੀਤਾ ਜਾਏਗਾ?
ਸਮਝਣਾ ਚਾਹੁੰਦੇ ਆ ਵੀ ਅਕਾਲੀ ਦਲ ਸੁਰਜੀਤ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਉਹ ਇਕਜੁੱਟ ਆ?
ਬਿਲਕੁਲ ਇਕਜੁੱਟ ਹੈ, ਕੋਈ ਦੋ ਰਾਵਾਂ ਨਹੀਂ, ਬਿਲਕੁਲ ਇਕਜੁੱਟ ਹੈ ਔਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਇਕਜੁੱਟਤਾ ਜਿਹੜੀ ਹੈ ਉਹ ਦੇਖੇਗੀ ਵੀ ਅੱਜ ਵੀ ਇਕਜੁੱਟ ਹੈ।
ਪਰ ਕੁਝ ਨਾਰਾਜ਼ਗੀ ਨਜ਼ਰ ਆ ਰਹੀ ਹੈ ਜੀ, ਤੁਹਾਡੀ ਸਟੇਜਾਂ ਤੋਂ ਬੋਲਿਆ ਜਾ ਰਿਹਾ ਕਿ ਜਿਹੜੇ ਨਾਰਾਜ਼ ਨੇ।
ਬੰਦੀ ਸਿੱਖਾਂ ਵਾਸਤੇ ਕੀ ਕੀਤਾ ਜਾਏਗਾ ਜੀ? ਬੰਦੀ ਸਿੱਖਾਂ ਦੀ ਰਿਹਾਈ ਲਈ
ਕੋਈ ਨਾਰਾਜ਼ ਨਹੀਂ ਜੀ, ਨਾ ਸਾਡੀਆਂ ਸਟੇਜਾਂ ਤੋਂ ਕਿਸੇ ਨੇ ਬੋਲਿਆ, ਇਹ ਐਵੇਂ ਹੀ ਮਤਲਬ ਕਣਸੂਆਂ ਨੇ।
ਹਾਂਜੀ,
ਉਹ ਭਗੌੜੇ ਦਲ ਦਾ ਜਿਹੜਾ IT wing ਹੈ ਨਾ ਜੀ, ਉਹ ਇਹ ਗੱਲਾਂ ਫੈਲਾ ਰਿਹਾ ਕਿ ਇਹਨਾਂ 'ਚ ਫੁੱਟ ਹੈ
IT wing ਕਰ ਰਿਹਾ ਜੀ, IT wing, IT wing ਕਰ।
ਇਹ ਪਰ ਤੁਹਾਡੇ ਆਗੂਆਂ ਦੇ ਮੂੰਹੋਂ ਥੋੜਾ ਕਹਾ ਲੂਗਾ IT wing, ਕੋਈ ਨਾ ਕੋਈ ਤਾਂ ਬੋਲੇ।
ਜੀ, ਇਹਨਾਂ 'ਚ ਨਾਰਾਜ਼। ਉਹ ਜਾਣ ਕੇ ਕਹਿ ਰਿਹਾ, ਕੋਈ ਬੋਲਦਾ, ਕੋਈ ਬੋਲ ਕਿੱਥੇ ਰਿਹਾ ਕੋਈ?
ਸਿੰਘ ਸਾਹਿਬ, ਅਗਲੀ ਵਾਰ ਪ੍ਰੈਸ ਕਾਨਫਰੰਸ ਕਰੋਗੇ?
ਪ੍ਰਧਾਨ ਜੀ, ਸ਼੍ਰੋਮਣੀ ਕਮੇਟੀ ਚੋਣਾਂ ਨਹੀਂ ਹੋ ਰਹੀਆਂ ਲੰਬੇ ਸਮੇਂ ਤੋਂ, ਤੁਹਾਡੀ ਪਾਰਟੀ ਵੱਲੋਂ ਕੀ ਇਹਦੇ ਬਾਰੇ ਸੋਚਿਆ ਜਾ ਰਿਹਾ?
ਇਹ ਵੀ ਦੇਖੋ, ਜੇ ਲੋਕਤੰਤਰ ਨੂੰ ਖਤਮ ਕਰਨਾ ਨਾ, ਡੈਮੋਕ੍ਰੈਟਿਕ ਸਿਸਟਮ ਨੂੰ ਖਤਮ ਕਰਨਾ, ਤੇ ਚੋਣਾਂ ਹੀ ਬੰਦ ਕਰਵਾ ਦਿਓ ਤੇ ਡੈਮੋਕ੍ਰੇਸੀ ਆਪਣੇ ਆਪ ਹੀ ਖਤਮ ਹੋ
ਸਿੰਘ ਸਾਹਿਬ,
ਗੱਠਜੋੜ ਕਿਹੜਾ ਹੋ ਸਕਦਾ ਜੀ ਭਵਿੱਖ ਵਿੱਚ?
ਜਾਂਦੀ ਹੈ।
ਗੱਠਜੋੜ ਹੋ ਸਕਦਾ
ਸਿੱਖਾਂ
ਭਵਿੱਖ ਵਿੱਚ
ਇਹਨਾਂ?
ਨੂੰ ਇੱਕ ਫਖਰ ਹੈ ਕਿ ਸਿੱਖਾਂ ਕੋਲ ਇੱਕ ਡੈਮੋਕ੍ਰੈਟਿਕ ਸੰਸਥਾ ਹੈ, ਲੇਕਿਨ ਭਾਰਤ ਸਰਕਾਰ ਨੇ ਚੋਣਾਂ ਨਾ ਕਰਵਾ ਕੇ ਸ਼੍ਰੋਮਣੀ ਕਮੇਟੀ ਦੇ ਡੈਮੋਕ੍ਰੈਟਿਕ ਢਾਂਚੇ ਨੂੰ ਜਿਹੜੀ ਹੈ ਸੱਟ ਮਾਰੀ ਹੈ ਔਰ ਕਿਤੇ ਨਾ ਕਿਤੇ ਭਾਰਤ ਸਰਕਾਰ ਵੀ ਜਿਹੜੀ ਹੈ ਜ਼ਿੰਮੇਵਾਰ ਹੈ ਤੇ ਜਿਹੜੀ ਸਥਾਪਤ ਹੈ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਾ ਹੋਣ ਲਈ, ਇਹ ਵੀ ਜ਼ਿੰਮੇਵਾਰ ਹੈ।
ਸਿੰਘ ਸਾਹਿਬ, ਓਏ ਇੱਕ ਮਿੰਟ ਖਲੋਇਓ, ਇੱਕ ਮਿੰਟ।
ਭਰਤੀ ਮੁਹਿੰਮ ਦੋਵਾਂ ਦੋਵਾਂ ਪਾਰਟੀਆਂ ਨੇ ਭਰਤੀ ਮੁਹਿੰਮ ਚਲਾਈ ਸੀ।
ਉਹਨਾਂ ਨੇ ਚੁੱਪ ਨਹੀਂ ਕਰਨਾ, ਪੇਡ ਹੈ ਨਾ।
ਹੁਕਮਨਾਮੇ 'ਚ ਇੱਕ ਹੈਗਾ ਸੀ ਜੀ 1.25 ਲੱਖ ਬੂਟਾ ਲਗਾਉਣਾ, ਨਾ ਇਸ ਧੜੇ ਨੇ ਲਗਾਇਆ ਨਾ ਉਸ ਧੜੇ ਨੇ ਲਗਾਇਆ। ਇਸ ਧੜੇ ਦੇ 5 ਮੈਂਬਰਾਂ ਨੇ ਇੱਕ ਬੂਟਾ ਲਾ ਕੇ ਉਹ ਮੁਹਿੰਮ ਨੂੰ ਉੱਥੇ ਠੱਪ ਕਰ ਦਿੱਤਾ ਕਿ ਉਹ ਇੱਕ ਬੂਟਾ ਹੀ 1.25 ਲੱਖ ਮੰਨਿਆ ਜਾਏਗਾ ਜੀ।
ਜਦੋਂ ਨਹੀਂ, ਜਦੋਂ ਉਹ ਲਾਉਂਦੇ ਆ ਕਿ ਨਹੀਂ ਲਾਉਂਦੇ, ਲੇਕਿਨ ਸਾਡੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਨੂੰ ਸੱਦਾ ਦਿੱਤਾ ਸੀ।
ਸਿੰਘ ਸਾਹਿਬ ਜੀ, ਇੱਕ ਅਹਿਮ ਮੁੱਦਾ ਸੀਗਾ, ਜਿਵੇਂ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕੀਤੀ ਕਿ ਇਹਨਾਂ ਨੇ ਹੁਕਮਨਾਮਾ ਨਹੀਂ ਮੰਨਿਆ, ਉਹ ਤੋਂ ਤਾਂ ਇਹ ਜਿਵੇਂ ਤੁਸੀਂ ਵਾਰ-ਵਾਰ ਸਟੇਜਾਂ ਤੋਂ ਕਹਿੰਦੇ ਹੋ ਭਗੌੜੇ ਹੋ ਗਏ, ਪਰ ਇੱਕ ਵੱਡਾ ਅਹੁਦਾ ਹੁੰਦਾ ਹੈ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਦਾ, ਹੈੱਡ ਗ੍ਰੰਥੀ ਦਾ, ਇਹਨਾਂ ਨੇ ਤਾਂ ਉਹਨਾਂ ਨੂੰ ਵੀ ਨਹੀਂ ਬਖਸ਼ਿਆ। ਕਿਵੇਂ ਦੇਖ ਰਹੇ ਹੋ ਜੀ? ਉਹਨਾਂ ਦੇ ਇੱਕ ਅਹੁਦੇ ਦਾ ਮਾਨ ਮਰਿਆਦ ਵੀ ਨਹੀਂ ਰੱਖਿਆ ਜੀ।
ਮੈਂ ਆਪਣੀ ਹੁਣ ਸਪੀਚ ਦੇ ਵਿੱਚ ਵੀ ਕਹਿ ਚੁੱਕਿਆ ਕਿ ਇਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਤਾਂ ਜਿਹੜਾ ਟਿੱਚ ਜਾਣਿਆ ਹੀ ਜਾਣਿਆ ਸੀ, ਇਹਨਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਾਲ ਵੀ ਜਿਹੜਾ ਹੈ ਉਹ ਮੱਥਾ ਲਾਉਣ ਦਾ ਯਤਨ ਕੀਤਾ ਹੈ। ਇੱਕ ਕਿਸਮ ਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਨਾਲ ਮੱਥਾ ਲਾ ਕੇ ਇਹ ਅਬਦਾਲੀਆਂ ਦੀ ਕੈਟਾਗਰੀ ਦੇ ਵਿੱਚ ਖੜੇ ਹੋ ਗਏ
ਜੀ।
ਸਿੰਘ ਸਾਹਿਬ, ਤੁਸੀਂ ਕਿਹਾ ਵੀ ਅਕਾਲ ਤਖਤ ਸਾਹਿਬ ਨੂੰ ਬਾਰ-ਬਾਰ ਸੁਣਨ ਦਿਆ ਸੀ ਤੇ ਹਰਿਮੰਦਰ ਸਾਹਿਬ ਨੇ ਇਹਨਾਂ ਨੇ ਢੁੱਡ ਮਾਰਿਆ।
ਸਰ, ਇੱਕ ਹੀ ਚੈਨਲ ਥੋੜੀ ਪਰਸਨਲ ਪੁੱਛੀ ਜਾਵੇ।
ਕਿ ਢੁੱਡ ਮਾਰਨਾ ਇੱਕ ਸਤਿਕਾਰਯੋਗ ਸਿੰਘ ਸਾਹਿਬ ਨਹੀਂ,
ਅਪਰਾਧ ਹੈ ਜੀ, ਅਪਰਾਧ ਹੈ, ਅਪਰਾਧ ਹੈ ਜੀ,
ਨਹੀਂ ਢੁੱਡ ਮਾਰਨਾ ਸ਼ਬਦ ਆਪਾਂ ਬੋਲਣਾ ਜਿਹੜਾ ਨਹੀਂ ਬੋਲਣਾ ਵੀ ਆਪਾਂ ਕਹਿ ਸਕਦੇ ਕੋਈ ਹੋਰ ਲਫ਼ਜ਼ ਯੂਜ਼
ਅਪਰਾਧ ਹੈ, ਅਪਰਾਧ ਹੈ। ਨਹੀਂ ਨਹੀਂ, ਢੁੱਡ ਮਾਰਨ ਦਾ ਸਾਡੀ ਮਾਲਵੇ ਦੇ ਵਿੱਚ ਢੁੱਡ ਮਾਰਨ ਦਾ ਮਤਲਬ ਹੁੰਦਾ ਟੱਕਰ ਲੈਣੀ, ਟੱਕਰ ਮਾਰਨੀ ਸਾਡੀ ਬੋਲੀ ਹੈ।
ਜਿਹੜੇ ਆ ਲੀਗਲ ਸਿਟੀ ਦੇ ਸੀਨੀਅਰ ਆਗੂ ਅੱਜ ਸ਼ਾਮਲ ਨਹੀਂ ਹੋ ਸਕੇ ਜੀ, ਕੀ ਕੀ ਕਾਰਨ?
ਹਾਂਜੀ, ਉਹਦਾ ਕਾਰਨ ਇਹ ਹੈ ਜੀ ਕਿ ਦੇਖੋ, ਅਸੀਂ ਤਰੀਕ ਮੈਂ ਪਹਿਲਾਂ ਫਿਕਸ ਕੀਤੀ ਹੋਈ ਸੀ 2 ਦਸੰਬਰ ਦੀ, ਤੇ ਅਚਾਨਕ ਹੀ ਜਿਹੜਾ ਚੋਣਾਂ ਦਾ ਐਲਾਨ ਹੋ ਗਿਆ ਤੇ ਸਾਨੂੰ ਜਿਹੜੇ ਲੀਡਰ ਨਹੀਂ ਆਏ ਉਹਨਾਂ ਦੇ ਫੋਨ ਆਏ ਆ ਕਿ ਅਸੀਂ ਰੁੱਝੇ ਆ, ਦੱਸੋ ਕੀ ਕਰੀਏ, ਆਉਣਾ ਚਾਹੀਦਾ, ਅਸੀਂ ਆਈਏ ਜਾਂ ਇੱਧਰ ਸਾਂਭੀਏ? ਤੇ ਅਸੀਂ ਉਹਨਾਂ ਨੂੰ ਕਿਹਾ ਤੁਸੀਂ ਇੱਧਰ ਸਾਂਭੋ।
ਜੀ ਬੀਬੀ ਸਤਵੰਤ ਕੌਰ ਜੀ ਵੀ ਚੋਣਾਂ 'ਚ ਰੁੱਝੇ ਹੋਏ ਜੀ।
ਬੀਬੀ ਸਤਵੰਤ ਕੌਰ ਜੀ ਨੂੰ ਜਿਹੜਾ ਸੱਦਾ ਦਿੱਤਾ ਗਿਆ ਸੀਗਾ ਜੀ, ਇਹ ਹੋ ਸਕਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੇਵਾ ਚ ਨੇ, ਹੋ ਸਕਦਾ ਕੋਈ ਰੁਝੇਵਾਂ ਹੋਵੇ ਜੀ।